ਸਰੀਰ ਤੋਂ ਹੀ ਬਾਹਰ ਚਲੇ ਜਾਂਦੇ ਆ, ਅਸੀਂ ਯੂਨੀਵਰਸ ਤੱਕ ਪਹੁੰਚ ਜਾਂਦੇ ਆ।
ਬਿਲਕੁਲ ਬਿਲਕੁਲ।
ਤੁਸੀਂ ਤੁਹਾਨੂੰ ਸਾਇੰਸ ਦੀ ਕਲਵੱਟੀ ਤੇ ਇਹ ਚੀਜ਼ਾਂ ਸਹੀ ਲੱਗਦੀਆਂ, ਸੱਚ ਲੱਗਦੀਆਂ?
ਦੇਖੋ ਦੇਖੋ ਸਾਇੰਸ ਕੀ ਕਹਿੰਦੀ ਹੈ?
ਹੂੰ
ਸਾਇੰਸ ਦੀ ਇੱਕ ਸਿੰਪਲ ਜੀ ਤੁਹਾਨੂੰ ਮੈਂ ਗੱਲ ਦੱਸਦਾ, ਬਸ ਸਿੰਪਲ, ਆਮ ਬੰਦਾ ਵੀ ਇਸ ਨੂੰ ਸਮਝ ਸਕਦਾ ਵੀ ਸਾਡੀ ਸਾਇੰਸ ਕੀ ਕਹਿੰਦੀ ਹੈ।
ਹੂੰ
ਸਾਇੰਸ ਕਿਸ ਨੂੰ ਮੰਨਦੀ ਹੈ?
ਹੂੰ
ਸਾਇੰਸ ਉਸ ਗੱਲ ਨੂੰ ਮੰਨਦੀ ਹੈ ਵੀ ਜਿਹੜੀ ਗੱਲ ਤੁਸੀਂ ਕਹਿ ਕੇ ਉਸ ਨੂੰ ਸਿੱਧ ਕਰ ਦਿਓ। ਬਸ ਅਸੀਂ ਸਿੱਧ ਕੀਤੇ ਬਿਨਾਂ ਕੋਈ ਗੱਲ ਨਹੀਂ ਮੰਨਦੇ ਹਾਂ।
ਹੂੰ
ਹਾਂ, ਜੇ ਕੋਈ ਇਨਸਾਨ ਕਹਿ ਰਿਹਾ ਹੈ ਵੀ ਮੈਂ ਜਾਣਨਾ, ਮੈਂ ਇਸ ਤਰ੍ਹਾਂ ਮੈਨੂੰ ਅਨੁਭਵ ਹੁੰਦਾ ਹੈ, ਤੇ ਉਹ ਸਾਨੂੰ ਰਾਹ ਦਿਖਾ ਦੇਵੇ ਤੇ ਸਾਨੂੰ ਅਨੁਭਵ ਹੋ ਜਾਵੇ, ਅਸੀਂ ਜਾਣ ਜਾਂਗੇ।
ਹੂੰ
ਸਿੱਧੀ ਜੀ ਗੱਲ ਹੈ।
ਹੂੰ
ਦੇਖੋ ਨਾ, ਸਾਡੀ ਸਾਇੰਸ ਦੇ ਮੁਤਾਬਕ ਤਾਂ ਇਹ ਹੈ, ਅਸੀਂ ਪਹਿਲਾਂ ਹਾਈਪੋਥੇਸਿਸ ਤਿਆਰ ਕਰਦੇ ਹਾਂ, ਅਜ਼ੰਪਸ਼ਨਸ ਹੁੰਦੀਆਂ, ਉਹਦੇ 'ਚ ਕੰਡੀਸ਼ਨਸ ਹੁੰਦੀਆਂ, ਫਿਰ ਉਸ ਨੂੰ ਪ੍ਰੂਫ 'ਚ ਲਿਆ ਜਾਂਦਾ, ਉਸ ਦਾ ਪ੍ਰੂਫ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ, ਪ੍ਰੈਕਟੀਕਲੀ ਅਪਰੂਵ ਕੀਤਾ ਜਾਂਦਾ ਉਸ ਨੂੰ, ਫਿਰ ਉਹ ਗੱਲ ਮੰਨਣ ਚ ਆਉਂਦੀ ਹੈ।
ਹੂੰ ਹੂੰ
ਪਰ ਨਾਲ ਹੀ ਸਾਇੰਸ ਦੇ ਵਿੱਚ ਇੱਕ ਇਹ ਵੀ ਹੈ ਵੀ ਜੇ ਇਸ ਤੋਂ ਬਾਅਦ ਕਿਸੇ ਹੋਰ ਨੇ ਕੋਈ ਨਵੀਂ ਗੱਲ ਕਹਿਤੀ ਤੇ ਉਹ ਸਿੱਧ ਕਰ ਗਿਆ ਤਾਂ ਉਹ ਮੰਨੀ ਜਾਊਗੀ।
ਹੂੰ ਚਲੋ ਮੰਨੀ ਜਾਊ।
ਇਸ ਲਈ ਕੋਈ ਵੀ ਕੁਝ ਵੀ ਕਹਿ ਸਕਦਾ, ਜੇ ਉਹਨੂੰ ਅਨੁਭਵ ਹੋਇਆ ਜੀ ਜੀ ਹੋ ਕੇ ਹੋਵੇ, ਦੱਸੇ ਸਾਨੂੰ, ਸਾਨੂੰ ਹੋਰਾਂ ਨੂੰ ਪ੍ਰੈਕਟੀਕਲ ਕਰਾਵੇ। ਔਰ ਕੁਝ ਐਸੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਹੋਰਾਂ ਨੂੰ ਐਸੇ ਪ੍ਰੈਕਟੀਕਲ ਕਰਵਾਏ ਵੀ ਤੁਸੀਂ ਅਨੁਭਵ ਕਰ ਲਓ।
ਹੂੰ ਹੂੰ
ਇੱਕ ਸਿੱਧਾ ਜਿਹਾ ਪ੍ਰੈਕਟੀਕਲ ਤਾਂ ਇਹ ਹੈ ਜਿਹੜਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇਹ ਲਿਖਣ ਦੇ ਵਿੱਚ ਸਾਨੂੰ ਮਿਲਦਾ, ਦਰਸ਼ਨ ਹੁੰਦੇ ਆ ਵੀ ਪੰਡਤ ਜੀ ਨੇ ਕਿਹਾ ਵੀ ਮੈਂ ਤਾਂ ਇਸ ਤਰ੍ਹਾਂ ਰੱਬ ਨੂੰ ਪਾ ਲਿਆ ਹੋਇਆ। ਉਹ ਕਹਿੰਦਾ ਮੈਂ ਵੀ ਦੇ, ਇੱਕ ਮੈਨੂੰ ਵੀ ਦੇ ਦੇ ਇਹ ਜਿਹਾ ਰੱਬ ਜੇ ਜਿਹਾ ਤੂੰ ਚੱਕੀ ਫਿਰਦਾ ਹੈ, ਜਿਹੜਾ ਤੈਨੂੰ ਖੁਸ਼ ਕਰਕੇ ਰੱਖਦਾ, ਇਹ ਜਿਹਾ ਮੈਨੂੰ ਵੀ ਦੇ ਦੇ।
<laughs> ਦੇ ਜਾ ਤੂੰ ਚੱਕ। <laughs> ਹੂੰ
ਉਹਨੇ ਕਿਹਾ ਵੀ ਲੈ ਵੀ ਇਹ ਜੱਟ ਨਾਲ ਪੰਗਾ ਲੈ ਲਿਆ ਤੇ ਹੁਣ ਕੀ ਕਰੀਏ, ਵੀ ਉਧਰੋਂ ਅੰਦਰੋਂ ਵੀ ਇਹ ਤਾਂ ਖਹਿੜੇ ਪੈ ਗਿਆ, ਹੁਣ ਨਹੀਂ ਛੱਡਦਾ, ਹੈਨਾ।
ਹੂੰ
ਉਹ ਲਿਆ ਕੇ ਇੱਕ ਉਹਨੂੰ ਵੀ ਦੇਤਾ ਸਾਲਗ੍ਰਾਮ, ਤੇ ਕਹਿੰਦਾ ਲੈ ਇਹੀ ਰੱਬ ਹੈ।
<laughs>
ਤੇ ਹੁਣ ਉਹ ਕੀ ਦੱਸਦੇ ਐ ਵੀ ਉਹ ਦੱਸਦੇ ਐ ਵੀ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖ।
ਹੂੰ
ਭਾਵਨਾ ਹੋਣੀ ਚਾਹੀਦੀ ਹੈ। ਭਾਵਨਾ ਮਾਈ ਭਾਗ ਭਰੀ ਦੀ ਕਸ਼ਮੀਰ 'ਚ ਬੈਠੀ ਯਾਦ ਕਰਦੀ ਹੈ ਗੁਰੂ ਸਾਹਿਬ ਨੂੰ, ਤੇ ਗੁਰੂ ਸਾਹਿਬ ਕਸ਼ਮੀਰ ਵੀ ਪਹੁੰਚਦੇ।
ਕਸ਼ਮੀਰ ਵੀ ਪਹੁੰਚ ਜਾਂਦਾ।
ਤੇ ਅੱਜ ਤੱਕ ਕਿਸੇ ਨੂੰ ਪਤਾ ਲੱਗ ਸਕਿਆ ਵੀ ਗੁਰੂ ਨਾਨਕ ਸਾਹਿਬ ਉਦੋਂ ਕੋਈ ਇਹੋ ਜਿਹੇ ਸਾਧਨ ਨਹੀਂ ਸੀਗੇ ਵੀ ਇੰਨਾ ਇੰਨਾ ਪੈਂਡਾ ਕਿਵੇਂ ਤੈਅ ਕਰ ਗਏ? ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਸਾਨੂੰ ਸਮਝਣੀਆਂ ਪੈਣਗੀਆਂ ਵੀ ਸਿੱਧਾਂ ਨਾਲ ਗੋਸ਼ਟ, ਸਿੱਧ ਉੱਡ ਜਾਂਦੇ ਸੀਗੇ, ਹਵਾ 'ਚ ਉੱਡ ਗਏ, ਲੁੱਕ ਗਏ, ਐਸੀ ਐਸੀ ਜਗ੍ਹਾ ਤੇ ਲੁੱਕ ਗਏ, ਹਵਾ 'ਚ ਕਿਸੇ ਚੀਜ਼ ਨੂੰ ਉਡਾਤਾ।
ਹੂੰ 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 ਹੂੰ
ਮਤਲਬ ਮੈਂ ਇਹ ਗੱਲਾਂ ਨੂੰ ਇਹ ਕਹਿਣਾ ਚਾਹ ਰਿਹਾ ਵੀ ਕੋਈ ਵੀ ਜੇਕਰ ਕੋਈ ਗੱਲ ਕਹਿ ਰਿਹਾ ਨਾ, ਤਾਂ ਉਹ ਸਾਨੂੰ ਮੰਨਣ 'ਚ ਇਨਕਾਰੀ ਨਹੀਂ ਹੋਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਸਾਨੂੰ ਵੀ ਉਹ ਕਿੱਥੇ ਤੱਕ ਪਹੁੰਚਿਆ।
ਹਰ ਇੱਕ ਦਾ ਆਪਣਾ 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 ਅਵਸਥਾ ਹੈ। ਕੋਈ ਕਿਤੇ ਤੱਕ ਪਹੁੰਚਿਆ, ਕੋਈ ਕਿਤੇ ਤੱਕ ਪਹੁੰਚਿਆ, ਕੋਈ ਕਿਤੇ ਤੱਕ ਪਹੁੰਚਿਆ, ਪਰ ਕਿਸੇ ਨੂੰ ਸਿੱਧਾ ਹੀ ਇਹ ਕਹਿੰਦੇ ਹੋਏ ਵੀ ਇਹ ਸਭ ਝੂਠ ਹੈ, ਤਾਂ ਉੱਥੋਂ ਇਹ ਲੱਗਦਾ ਹੈ ਵੀ ਮੈਂ ਆਪ ਹੀ ਝੂਠ ਹਾਂ।
ਹੂੰ ਮੈਂ ਆਪ ਹੀ ਝੂਠ। ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਵੀ ਗੁਰੂ ਨਾਨਕ ਸਾਹਿਬ ਦੀ ਜੇ ਆਪਾਂ ਯਾਤਰਾਵਾਂ ਦੀ ਗੱਲ ਕਰੀਏ, ਜੇ ਉਹਨਾਂ ਦੀ ਚਾਰ ਉਦਾਸੀਆਂ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਦੁਨੀਆ ਦੇ ਬਹੁਤ ਘੱਟ ਕੋਨੇ ਆ ਜਿੱਥੇ ਉਹ ਨਹੀਂ ਪਹੁੰਚੇ।
ਹੂੰ
ਕਾਫੀ ਉਹਨਾਂ ਨੇ ਜਿਹੜਾ ਹੈ ਉਹ ਪੈਦਲ ਹੀ ਯਾਤਰਾ ਕਰਕੇ ਦੁਨੀਆ ਜਿਹੜੀ ਹੈ ਉਹ ਉਹਨਾਂ ਨੇ ਆਪਣਾ, ਮੈਂ ਕਹਿ ਸਕਦਾ ਵੀ ਹਾਂ ਵੀ ਪ੍ਰਚਾਰ ਕੀਤਾ। ਸਿਰਫ ਸਿੱਖੀ ਦਾ ਨਹੀਂ, ਮੇਰੇ ਹਿਸਾਬ ਨਾਲ ਇਨਸਾਨੀਅਤ ਦਾ ਅਸਲ 'ਚ ਪ੍ਰਚਾਰ ਕੀਤਾ।
ਬਿਲਕੁਲ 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 ਬਿਲਕੁਲ।
ਪਰ ਜਿਵੇਂ ਤੁਹਾਡੀ ਗੱਲਾਂ ਵਿੱਚ ਵੀ ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਆ ਵੀ ਟੈਲੀਪੋਰਟਿੰਗ ਕੀਤੀ ਜਾਂ ਕੁਝ ਕੀਤਾ, ਤਾਂ ਲੱਗਦਾ ਵੀ ਇਦਾਂ ਦੀ ਕੋਈ ਚੀਜ਼ ਹੋਏਗੀ
ਨਹੀਂ ਦੇਖੋ ਮਰਦਾਨਿਆ, ਅੱਖਾਂ ਬੰਦ ਕਰ, ਕਹਿ ਸਤ ਕਰਤਾਰ, ਅੱਖਾਂ ਖੋਲ ਦੇ। ਬੇਬੇ ਜੀ ਯਾਦ ਕਰਦੇ ਸੀ ਨਾ, ਅਸੀਂ ਬੇਬੇ ਜੀ ਦੇ ਕੋਲ ਪਹੁੰਚ ਗਏ।
ਇਤਿਹਾਸ ਦੇ ਵਿੱਚ ਇਹ ਚੀਜ਼ਾਂ ਦਰਜ
ਇਹ ਬਿਲਕੁਲ ਇਹ ਲਿਖਤ ਚ ਹੈ ਚੀਜ਼ਾਂ, ਇਹ ਲਿਖਤ ਚ ਹੈ ਚੀਜ਼ਾਂ।
ਲਿਖਤ 'ਚ।
ਔਰ ਅਸੀਂ ਜਦੋਂ ਇਹਨਾਂ ਬਾਰੇ ਸੋਚਦੇ ਹਾਂ ਨਾ, ਤਾਂ ਫਿਰ ਸੋਚਦੇ ਹਾਂ ਵੀ ਇਹ ਐਸੀ ਕਿਹੜੀ ਅਗੰਮੀ ਸ਼ਕਤੀ ਹੈ, ਐਸੀ ਕਿਹੜੀ ਪਾਵਰ ਹੈ ਜਿਹਦੇ ਨਾਲ ਇਹ ਪੋਸੀਬਲ ਹੋਇਆ ਹੋਊਗਾ।
ਹੂੰ
ਕੋਈ ਚੀਜ਼ ਤਾਂ ਹੀ ਲਿਖੀ ਜਾਂਦੀ ਹੈ ਨਾ ਜੇ ਹੁੰਦੀ ਹੈ, ਵੈਸੇ ਤਾਂ ਕੁਝ ਵੀ ਨਹੀਂ ਲਿਖਿਆ ਜਾਂਦਾ।
ਹੂੰ
ਜੇ ਕੁਝ ਹੋਇਆ ਹੋਊਗਾ ਤਾਂ ਕੁਝ ਲਿਖਿਆ ਹੋਊਗਾ,
ਹੂੰ
ਜੇ ਕੁਝ ਲਿਖਿਆ ਹੋਊਗਾ ਤਾਂ ਉਹ ਸਿੱਧ ਵੀ ਹੋਇਆ ਹੋਊਗਾ।
ਹੂੰ
ਤਾਂ ਕਈਆਂ ਨੇ ਇਹ ਕਿਹਾ, ਕਈਆਂ ਨੇ ਕਿ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵੀ ਇਹ ਦੇਖਣ ਨੂੰ ਮਿਲਦਾ ਹੈ, ਉਹ ਹੁਣੇ ਤੈਨੂੰ ਯਾਦ ਕਰਦਾ ਸੀ, ਤੂੰ ਆ ਵੀ ਗਿਆ।
ਤੂੰ ਆ ਵੀ ਗਿਆ। ਹਾਂ, ਇਹ ਇਹ ਚੀਜ਼ ਬੜੀ ਹੁੰਦੀ ਹੈ।
ਯਾਰ ਮੇਰੇ ਦਿਮਾਗ 'ਚ ਇਹੀ ਸੀ ਗੱਲ, ਮੈਂ ਕੱਲ੍ਹ ਹੀ ਤੈਨੂੰ ਯਾਦ ਕਰਦਾ ਸੀਗਾ, ਲੈ ਤੇਰਾ ਫੋਨ ਹੀ ਆ ਗਿਆ।
ਹੂੰ ਹੂੰ ਹੂੰ
ਮਤਲਬ ਇਹ ਵਾਪਰਦੀਆਂ ਚੀਜ਼ਾਂ ਕਿਉਂ ਵਾਪਰਦੀਆਂ? ਕਿਉਂਕਿ ਕਣ ਕਣ ਦੇ ਵਿੱਚ ਉਹੀ ਚੀਜ਼ ਸਮਾਈ ਹੋਈ ਹੈ। ਇਹ ਕਿਤੇ ਨਾ ਕਿਤੇ ਇਹ ਜਿਹੜੀ ਸਾਇੰਸ ਹੈ ਨਾ, ਸਾਇੰਸ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਇਸ ਗੱਲਾਂ ਦੇ ਲਈ।
ਹੂੰ ਹੂੰ
ਸਾਇੰਸ ਨੇ ਖੋਜ-ਖੋਜ ਕੇ ਸਾਨੂੰ ਇਹ ਗੱਲਾਂ ਦੇ ਹੋਰ ਨੇੜੇ ਕੀਤਾ।
ਹੂੰ
ਜਿਹੜਾ ਇਹ ਮੰਨਣਾ ਹੈ ਨਾ ਵੀ ਸਾਇੰਸ ਹੈ ਜਿਹੜੀ ਰੱਬ ਨੂੰ ਨਹੀਂ ਮੰਨਦੀ, ਇਹ ਕਹਿ ਦੇਣਾ ਬੜਾ ਸੌਖਾ ਹੁੰਦਾ।
ਹੂੰ
ਪਰ ਸਾਇੰਸ ਰੱਬ ਨੂੰ ਮੰਨੇ ਚਾਹੇ ਨਾ ਮੰਨੇ, ਪਰ ਸਾਇੰਸ ਸਾਰੀਆਂ ਉਸ ਰੱਬ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਖੋਜ ਕਰ ਰਹੀ ਹੈ, ਕਿਉਂਕਿ ਇਹ ਫਿਜ਼ਿਕਸ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ, science is a study, systematic study of nature and natural phenomena.
ਹੂੰ ਬਚਪਨ ਚ ਪੜ੍ਹਦੇ ਹੁੰਦੇ ਸੀ ਅਸੀਂ।
ਕਹਾਣੀ ਮੁਕਾਤੀ ਵੀ ਤਾਂ ਸਟੱਡੀ ਹੈ ਯਾਰ ਨੇਚਰ ਦੀ ਤੇ ਨੈਚੁਰਲ ਫੀਨੋਮੀਨਨ ਜਿਹੜੇ ਵਾਪਰ ਰਹੇ ਆ, ਬੱਦਲ ਕਿਵੇਂ ਬਣੇ, ਸੂਰਜ ਕਿੰਨੀ ਦੂਰ ਹੈ, ਸੂਰਜ ਮੀਂਹ ਕਿਵੇਂ ਪੈਂਦੇ ਆ, ਹਨੇਰੀਆਂ ਕਿਵੇਂ ਬਣਦੀਆਂ, ਪਹਾੜ ਕਿਵੇਂ ਬਣੇ, ਸਮੁੰਦਰ ਕਿਵੇਂ ਬਣੇ, ਪਹਿਲਾਂ ਪਾਣੀ ਨਹੀਂ ਸੀ, ਪਾਣੀ ਕਿਵੇਂ ਆ ਗਿਆ, ਆਕਸੀਜਨ ਦੀ ਮਾਤਰਾ ਬਹੁਤ ਨਾ ਮਾਤਰ ਸੀ, ਫਿਰ ਆਕਸੀਜਨ ਆਈ, ਫਿਰ ਇਨਸਾਨਾਂ ਦਾ ਕਿਵੇਂ ਆਣਾ ਹੋਇਆ।
ਸਟੱਡੀ ਹੈ ਨੇਚਰ ਦੀ। ਹੂੰ
ਮਨੇ ਸਾਰੀ ਦੀ ਖੋਜ ਸਾਇੰਸ ਨੇ ਕੀਤੀ ਹੈ ਨਾ। ਇਹ ਸਾਡਾ ਜੋ ਲਿਖਿਆ ਹੋਇਆ ਸੀਗਾ ਉਸ ਨੂੰ ਪ੍ਰੂਫ ਕਰਦੀ ਚੱਲੀ ਆ ਰਹੀ ਹੈ ਸਾਡੀ ਸਾਇੰਸ। ਇਸ ਲਈ ਸਾਇੰਸ ਔਰ ਧਰਮ ਵਿਗਿਆਨ ਔਰ ਧਰਮ, ਇਹ ਦੋਨੋਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਾਂਗੇ ਨਾ ਤਾਂ ਬਹੁਤ ਪਾਵਰ ਸਾਡੀ ਵੱਧ ਜਾਏਗੀ।
ਹੂੰ
ਜਦੋਂ ਅਸੀਂ ਇਕੱਲੇ ਇਕੱਲੇ ਰਸਤੇ ਤੇ ਚੱਲਦੇ ਹਾਂ ਤਾਂ ਸਾਡੀ ਉਨੀ ਪਾਵਰ ਨਹੀਂ ਹੁੰਦੀ। ਜੇ ਅਸੀਂ ਕਿਸੇ ਚੀਜ਼ ਨੂੰ ਸਮਝ ਲੈਂਦੇ ਹਾਂ, ਅਸੀਂ ਉਹਨੂੰ ਸਿੱਧ ਨਹੀਂ ਕਰ ਪਾਉਂਦੇ। ਸਿੱਧਾ ਕਿਸੇ ਚੀਜ਼ ਨੂੰ ਸਿੱਧ ਨਹੀਂ ਕੀਤਾ ਜਾ ਸਕਦਾ।
ਹੂੰ
ਸਿੱਧ ਕਰਨ ਦੇ ਲਈ ਸਾਨੂੰ ਆਪਰੇਟਸ ਦੀ ਲੋੜ ਹੈ।
ਹੂੰ
ਉਹ ਆਪਰੇਟਸ ਕਿੱਥੋਂ ਲੈ ਕੇ ਆਈਏ? ਕੋਈ ਸਾਨੂੰ ਵਿਆਖਿਆ ਕਰੂਗਾ ਉਸ ਆਪਰੇਟਸ ਦੀ ਤਾਂ ਹੀ ਹੈ ਨਾ। ਇਸ ਲਈ ਮੈਂ ਤੁਹਾਨੂੰ ਕਿਹਾ ਵੀ ਜਿਹੜਾ ਬੰਦਾ ਇਹ ਕਹਿੰਦਾ ਹੈ ਵੀ ਮੈਂ ਇਹ ਕਰ ਸਕਦਾ, ਮੈਂ ਟਰੈਵਲ ਕਰ ਲੈਂਦਾ, ਮੈਂ ਵੀ ਥੋੜਾ ਜਿਹਾ ਚਾਨਣਾ ਪਾਓ, ਕਰਾਓ, ਪ੍ਰੈਕਟੀਕਲ ਕਰਾਓ, ਠੀਕ ਹੈ ਨਾ?
ਬਿਲਕੁਲ ਸਹੀ। ਕਰਾਓ, ਪ੍ਰੈਕਟੀਕਲ ਕਰਾਓ।
ਕੱਲੀਆਂ ਗੱਲਾਂ ਨਾਲ ਨਹੀਂ। ਗੱਲਾਂ ਨਾਲ ਤਾਂ ਕਹਿੰਦੇ ਆ, ਸੁਣਨ ਚ ਆਇਆ ਵੀ ਕਹਿੰਦਾ ਕਹਿੰਦਾ ਹੀ ਚਲਾ ਗਿਆ ਵੀ ਕੱਲ ਨੂੰ ਸਵਰਗ ਨੂੰ ਪੌੜੀਆਂ ਲਾ ਦੇਣੀਆਂ ਆਪਾਂ ਨੇ। ਕਾਲ ਨੂੰ ਪਾਵੇ ਨਾਲ ਬੰਨ ਰੱਖਿਆ ਸੀ ਉਹਨੇ, ਹਾਂਜੀ। ਤਾਂ ਪਰ ਉਹ ਪੌੜੀਆਂ ਤਾਂ ਲੱਗੀਆਂ ਨਹੀਂ ਹੈਗੀਆਂ।
ਰਾਵਣ ਦੀ ਰਾਵਣ ਦੀ ਗੱਲ ਕਰ ਰਹੇ ਹੋ।
ਗੱਲਾਂ, ਹਾਂ, ਗੱਲਾਂ ਗੱਲਾਂ 'ਚ ਅਸੀਂ ਨਹੀਂ ਜਿੱਤ ਸਕਦੇ ਕਿਸੇ,
ਹੂੰ
ਸਿੱਧ ਕਰਕੇ ਜਿੱਤਿਆ ਜਾ ਸਕਦਾ।
ਹੂੰ
ਸਾਇੰਸ ਦਾ ਇਹ ਧਰਮ ਹੈ,
ਅ, ਸਭ ਕੁਝ ਹੁਕਮ 'ਚ ਹੁੰਦਾ, ਦੁਨੀਆ ਹੁਕਮ 'ਚ ਚੱਲ ਰਹੀ।
ਸਭ ਕੁਝ। ਮੈਂ ਤਾਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਕੇ ਗਏ, ਹੁਕਮੇ ਅੰਦਰ ਸਭ।
ਪਰ ਕਈ ਵਾਰੀ ਕਈ ਵਾਰੀ ਨਾ ਇਹ ਵੀ ਗੱਲਾਂ ਹੁੰਦੀਆਂ, ਹੁਣ ਅੱਜ ਦੀ ਗੱਲ ਕਰੀਏ ਤਾਂ ਕ੍ਰਾਈਮ ਰੇਟ ਕਿੰਨਾ ਵੱਧ ਚੁੱਕਾ ਹੈ, ਤੁਹਾਨੂੰ ਵੀ ਪਤਾ।
ਹੂੰ
ਮਰਡਰ, ਜਬਰ ਜਨਾਹ, ਹੋਰ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਹੋ ਰਹੀਆਂ। Crime against women, crime against child, ਬੱਚਿਆਂ ਦੇ ਖਿਲਾਫ ਕ੍ਰਾਈਮ ਜਿਹੜਾ ਕਿੰਨਾ ਵੱਧ ਚੁੱਕਾ ਹੈ। ਜੇ ਇੱਕ ਵਿਅਕਤੀ ਜਾਂ ਮ- ਅ, ਕੋਈ ਬੰਦਾ ਜਿਹੜਾ ਹੈ ਉਸ ਦੇ ਹੁਕਮ 'ਚ ਹੀ ਚੱਲ ਰਿਹਾ, ਫਿਰ ਉਹ ਗਲਤ ਕਿੱਦਾਂ ਕਰ ਸਕਦਾ?
ਹੂੰ ਬਹੁਤ ਬਹੁਤ ਜ਼ਬਰਦਸਤ ਪ੍ਰਸ਼ਨ ਕੀਤਾ ਤੁਸੀਂ।
ਉਹ ਇਹੋ ਜਿਹੀਆਂ ਚੀਜ਼ਾਂ ਕਿੱਦਾਂ ਕਰ ਸਕਦਾ?
ਪਰ ਮੈਨੂੰ ਐਂ ਦੱਸੋ ਵੀ ਇੱਕ ਉੱਚ ਅਹੁਦੇ ਤੇ ਬੈਠ ਕੇ ਵੀ ਬੰਦਾ ਗਲਤ ਕੰਮ ਕਰ ਸਕਦਾ?
ਉੱਚ ਅਹੁਦੇ ਤੇ ਕਰਦੇ ਨੇ।
ਹੂੰ ਕਰ ਦਿੰਦੇ ਨਾ।
ਹਾਂ।
ਤਾਂ ਰੱਬ ਨੂੰ ਤਾਂ ਕਿਸੇ ਨਾਲ ਵੈਰ ਨਹੀਂ ਹੈ। ਉਹ ਕਿਸੇ ਤੋਂ ਕੋਈ ਵੀ ਕੰਮ ਕਿਸੇ ਵੀ ਸਮੇਂ ਕਰਵਾ ਸਕਦਾ, ਪਰ ਹੁਕਮ ਦੇ ਅੰਦਰ ਹੈ। ਹੁਕਮ ਦੇ ਅੰਦਰ ਤੋਂ ਭਾਵ ਕੀ ਹੈ? ਵੀ ਹੁਕਮ ਦੇ ਵਿੱਚ ਇਹ ਹੈ ਕਿ ਚਾਰ ਯੁੱਗਾਂ ਦੇ ਵਿੱਚ ਵੰਡਿਆ ਗਿਆ ਸਾਰਾ ਕੁਝ, ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ।
ਹੂੰ
ਇਹ ਜਿਹੜੇ ਚਾਰ ਯੁੱਗਾਂ 'ਚ ਵੰਡਿਆ ਗਿਆ ਤੇ ਚਾਰਾਂ ਯੁੱਗਾਂ ਦੀ ਵਿਆਖਿਆ ਕੀਤੀ ਗਈ।
ਹੂੰ ਹੂੰ
ਹੁਣ ਸਾਡਾ ਕਿਹੜਾ ਚੱਲਦਾ ਹੈ?
ਕਲਯੁਗ।
ਕਲਯੁਗ।
ਹੂੰ
ਕਲਯੁਗ 'ਚ ਕੀ ਲਿਖਿਆ ਗੁਰੂ ਮਹਾਰਾਜ ਨੇ? ਕਹਿੰਦੇ ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਹੋ।
ਹੂੰ
ਝੂਠ ਦਾ ਬੋਲਬਾਲਾ ਹੋਣਾ।
ਹੂੰ
ਜੇ ਕੋ ਸੱਤ ਕਰੇ ਸੋ ਛਿੱਜੈ, ਨਾਉ ਲੈ ਬੁਰਿਆਵੈ।
ਹੂੰ
ਨਾਉ ਲੈਣ ਵਾਲੇ ਬੁਰੇ ਲੱਗਦੇ ਆ, ਜਿਹੜੇ ਨਾਮ ਜਪਦੇ ਆ ਬੁਰੇ ਲੱਗਦੇ ਆ।
ਬੁਰੇ ਲੱਗਦੇ ਆ।
ਹਾਂ, ਕਈ ਵਿੱਚ ਪਖੰਡੀ ਵੀ ਹੋਣਗੇ, ਔਟ ਆਸਰਾ ਵੀ ਲੈ ਲੈਂਦੇ ਆ, ਠੀਕ ਹੈ ਨਾ। ਪਰ ਜਿਹੜਾ ਸੱਚ ਕਹਿੰਦਾ ਉਹ ਕਹਿੰਦੇ ਇਹ ਤਾਂ ਝੂਠਾ ਇੱਕ ਨੰਬਰ ਦਾ,
ਹੂੰ
ਕਿਉਂਕਿ ਝੂਠ ਦਾ ਬੋਲਬਾਲਾ ਹੈ।
ਹੂੰ
ਕੂੜ ਅੱਗੇ ਰਥਵਾਹੋ।
ਤਾਂ ਕੂੜ ਦਾ ਪਸਾਰਾ, ਕੂੜ ਨੇ ਚੱਲਣਾ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ।
ਹੂੰ ਹੂੰ
ਅਕਸਰ ਅਖੀਰ ਦੇ ਵਿੱਚ ਖਤਮ ਤਾਂ ਹੋ ਜਾਣਾ, ਪਰ ਉਹਨਾਂ ਦਾ ਸਮਾਂ, ਜੇ ਉਹਨਾਂ ਦਾ ਸਮਾਂ ਤਾਂ ਉਹਨਾਂ ਦੇ ਸਮੇਂ ਦੇ ਵਿੱਚ ਕੀ ਕੀ ਹੋਣਾ, ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ, ਧੀ ਜਨੂਰੀ, ਇਸ ਤਰ੍ਹਾਂ ਕਰਕੇ ਇਹ ਵੀ ਲਿਖਿਆ ਹੋਇਆ ਗੁਰੂ ਮਹਾਰਾਜ ਨੇ ਵੀ ਇਹ ਸਾਰਾ ਕੁਛ ਇਹ ਵਾਪਰਨਾ ਤਾਂ ਇਸ ਯੁੱਗ 'ਚ ਹੀ ਵਾਪਰਨਾ, ਇਹ ਸਤਯੁਗ 'ਚ ਨਹੀਂ ਵਾਪਰ ਸਕਦਾ।
ਹੂੰ ਹੂੰ ਹੂੰ
ਸਤਯੁਗ ਦੇ ਸਮੇਂ ਦੇ ਵਿੱਚ ਉਹੋ ਜਿਹਾ ਪਲੇਟਫਾਰਮ ਦਿੱਤਾ ਗਿਆ ਉੱਥੇ, ਅਗਲੇ ਯੁੱਗ 'ਚ ਉਹੋ ਜਿਹਾ ਦਿੱਤਾ ਗਿਆ। ਜੇ ਕੋਈ ਕਰਦਾ ਤਾਂ ਪੂਰੇ ਸ਼ਹਿਰ ਨੂੰ ਸਜ਼ਾ, ਜੇ ਕੋਈ ਕਰਦਾ ਪੂਰੇ ਘਰ ਨੂੰ ਸਜ਼ਾ।
ਪੂਰੇ ਘਰ ਨੂੰ ਸਜ਼ਾ।
ਕਲਯੁਗ 'ਚ ਐ ਕਰ ਕਰੈ ਸੋ ਐ ਕਰ ਪਾਏ, ਜਿਹੜਾ ਕਰਦਾ ਉੱਥੇ ਤੱਕ ਸੀਮਤ ਕਰਦਾ।
ਹੂੰ
ਮਤਲਬ ਹਰ ਇੱਕ ਚੀਜ਼ ਦਾ ਨਿਯਮ ਹੈ ਤੇ ਉਸ ਨਿਯਮ ਦੇ ਅਨੁਸਾਰ ਇਹ ਜਿਹੜੀਆਂ ਚੀਜ਼ਾਂ ਹੋਣੀਆਂ ਵਾਪਰਨੀਆਂ ਵਾਪਰਨੀਆਂ, ਉਹਨੂੰ ਕੋਈ ਰੋਕ ਨਹੀਂ ਸਕਦਾ।
ਨਿਯਮ,
ਤੇ ਇਸ ਕਰਕੇ ਮੇਰੀ ਸਮਝ 'ਚ ਇੰਨੀਆਂ ਗੱਲਾਂ ਆਈਆਂ।
ਹੋਰ ਬਦ ਤੋਂ ਬੱਤਰ ਹੋਣਾ ਹਾਲੇ ਤੱਕ ਕਹਿੰਦੇ,
ਬਿਲਕੁਲ ਬਿਲਕੁਲ
ਕ੍ਰਾਈਮ ਹੋਰ ਜ਼ਿਆਦਾ ਵਧਣਾ।
ਬਿਲਕੁਲ ਵਧਣਾ, ਬਿਲਕੁਲ ਵਧਣਾ, ਇਹ ਵੱਧਦਾ ਹੀ ਰਹਿਣਾ ਕਿਉਂਕਿ ਕਲਯੁਗ ਦੇ ਲੱਛਣ ਹੈ ਇਹ ਕਿ ਕੀ ਕੀ ਹੋਣ ਜਾ ਰਿਹਾ ਔਰ ਹੋ ਰਿਹਾ ਸਾਡੀਆਂ ਅੱਖਾਂ ਦੇ ਸਾਹਮਣੇ।
ਹੂੰ
ਇਸ ਗੱਲ ਦੇ ਪ੍ਰਮਾਣ ਹੈ ਵੀ ਅਸੀਂ ਦੇਖਦੇ ਹਾਂ ਵੀ ਸਮਾਜ ਦੇ ਵਿੱਚ ਕੀ ਵਾਪਰ ਰਿਹਾ, ਪਰ ਅਸੀਂ ਕਰ ਕੁਛ ਨਹੀਂ ਸਕਦੇ।
ਹੂੰ ਗੁਰਬਾਣੀ ਦੇ ਹਿਸਾਬ ਨਾਲ ਕਲਯੁੱਗ ਕਿੱਦਾਂ ਦਾ ਹੋਣ ਵਾਲਾ?
ਗੁਰਬਾਣੀ ਤਾਂ ਜੇ ਗੁਰਬਾਣੀ ਦਾ ਓਟ ਆਸਰਾ ਲਿਆ ਨਾ, ਫਿਰ ਉੱਥੇ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਕਲਯੁਗ ਨੂੰ ਵੀ ਜਿੱਥੇ ਨਾਮ ਜਪਿਆ ਜਾਊਗਾ ਤੂੰ ਉੱਥੇ ਨਹੀਂ ਜਾ ਸਕਦਾ।
ਤੇ ਉੱਥੇ ਨਹੀਂ ਜਾ ਸਕਦਾ।
ਉਹ ਫਿਰ ਕਹਿੰਦੇ ਜੀ ਉਹ ਕਿੱਥੇ ਕਿੱਥੇ ਤੱਕ ਚ ਪਹੁੰਚ ਸਕਦਾ? ਕਹਿੰਦੇ ਉਹ ਜਿੱਥੇ ਜੋੜੇ ਪਏ ਹੁੰਦੇ ਆ, ਜਿੱਥੇ ਸੰਗਤਾਂ ਜੋੜੇ ਉਤਾਰ ਕੇ ਜਾਂਦੀਆਂ, ਬਸ ਉੱਥੇ ਤੱਕ ਜਾ ਸਕਦਾ, ਉਸ ਤੋਂ ਅੱਗੇ ਨਹੀਂ। ਹਾਂ, ਉੱਥੇ ਵੀ ਕੋਈ ਨਾਮ ਜਪ ਰਿਹਾ, ਉੱਥੇ ਵੀ ਨਹੀਂ ਪਹੁੰਚ ਸਕਦਾ।
ਉੱਥੇ ਵੀ ਉੱਥੇ ਵੀ ਹੂੰ ਹੂੰ
ਜਿੱਥੇ ਨਾਮ ਜਪਿਆ ਜਾ ਰਿਹਾ ਹੈ ਉੱਥੇ ਨਹੀਂ ਪਹੁੰਚ ਹੈਗੀ ਉਹਦੀ। ਇਹ ਪਹਿਲਾਂ ਫੈਸਲਾ ਹੋ ਚੁੱਕਿਆ, ਕਲਯੁਗ ਦੀ ਪਹੁੰਚ ਉੱਥੇ ਨਹੀਂ ਹੈ।
ਹੂੰ
ਜੇ ਤੁਸੀਂ ਸ਼ਾਂਤ ਰਹਿਣਾ ਚਾਹੁੰਦੇ ਹੋ ਤਾਂ ਇੱਕੋ ਹੀ ਕਿਹਾ ਜਾਂਦਾ ਵੀ ਗੁਰਬਾਣੀ ਪੜ੍ਹੋ, ਨਾਮ ਜਪੋ।
ਹੂੰ ਨਾਮ ਜਪੋ।
ਹੈ ਜੀ, ਨਾਮ ਜਪਣ ਦੇ ਨਾਲ ਸਾਰੇ ਦੁੱਖ ਵੀ ਦੂਰ ਹੋਏ। ਇਹ ਜਿਹੀਆਂ ਐਗਜ਼ਾਮਪਲਸ ਆਈਆਂ ਸਾਡੇ ਕੋਲ ਵੀ ਵੱਡੇ ਵੱਡੇ ਰੋਗ ਜਿਹੜੇ ਕਿਤੋਂ ਠੀਕ ਨਹੀਂ ਹੁੰਦੇ ਸੀਗੇ ਉਹ ਠੀਕ ਹੋਏ। ਹੋਰ ਤਾਂ ਚੱਲੋ ਆਪਾਂ ਜਦੋਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ ਤਾਂ ਉਸ ਵਕਤ।